ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਫੇਰ ਗੱਲ ਕਰਦੇ ਆਂ ਚਮਕੀਲਾ, ਜਿਹੜੀ ਚਮਕੀਲਾ ਮੂਵੀ ਆਈ ਹੈ ਨੈਟਫਲਿਕਸ ਤੇ। ਸਭ ਤੋਂ ਵੱਡੀ ਗੱਲ ਸੋਚਣ ਵਾਲੀ ਇਹ ਹੈ ਕਿ ਨੈਟਫਲਿਕਸ ਤੇ ਅੱਜ ਤੱਕ ਜਿੰਨੇ ਪ੍ਰੋਜੈਕਟ ਆਏ ਆ, ਕਿਸੇ ਦੀ ਇੰਨੀ ਖਤਰਨਾਕ ਤਰੀਕੇ ਨਾਲ ਪ੍ਰਮੋਸ਼ਨ ਹੋਈ ਹੈ? ਤੁਸੀਂ ਆਪ ਸੋਚ ਕੇ ਦੇਖੋ, ਹੈ ਨਾ? ਔਰ ਪੰਜਾਬ ਦੇ ਵਿੱਚ ਇਹਦੀ ਪ੍ਰਮੋਸ਼ਨ ਬਹੁਤ ਘੱਟ ਹੋਈ ਹੈ। ਸਭ ਤੋਂ ਵੱਧ ਪ੍ਰਮੋਸ਼ਨ ਮੁੰਬਈ ਦੇ ਵਿੱਚ ਆ। ਮੁੰਬਈ 'ਚ ਬੜੇ ਬੜੇ ਬੋਰਡ ਲਗਾਏ ਗਏ ਜਾਂ ਕਿੱਦਾਂ, ਹੈ ਨਾ? ਤੇ ਦਿਲਜੀਤ ਦੋਸਾਂਝ ਨੇ ਜਿਹੜਾ ਪ੍ਰੋਜੈਕਟ ਕੀਤਾ ਇਹ, ਦਿਲਜੀਤ ਦੋਸਾਂਝ ਦੀ ਐਕਟਿੰਗ ਜਾਂ ਦਿਲਜੀਤ ਦੋਸਾਂਝ ਦਾ ਕਰੈਕਟਰ ਜਿਹੜਾ ਹੈ, ਠੀਕ ਹੈ, ਸਾਰੇ ਲੋਕ ਕਹਿੰਦੇ ਬਹੁਤ ਵਧੀਆ। ਜਿਹੜੇ ਚਮਕੀਲੇ ਨੂੰ ਜਾਣਦੇ ਆ, ਜਿਹੜੇ ਮਿਲੇ ਹੋਏ ਆ, ਉਹਨਾਂ ਨੂੰ ਪੁੱਛ ਕੇ ਦੇਖੋ। ਹਾਂ, ਉਹ ਜ਼ਰੂਰ ਹੈ ਕਿ ਉਹਨਾਂ ਦੇ ਬੇਟੇ ਵਾਂਗੂੰ ਜਾਂ ਉਹਦੇ ਸਾਥੀਆਂ ਵਾਂਗੂੰ ਕੋਈ ਇਹ ਕਹਿ ਦੇਣਗੇ, "ਹਾਂ ਜੀ ਹਾਂ, ਬਿਲਕੁਲ ਮੇਨ ਹੀ ਹੈ," ਕਿਉਂਕਿ ਪੈਸਾ ਦੇ ਦਿੱਤਾ ਜਾਂਦਾ ਤੇ ਬੰਦੇ ਉਦਾਂ ਹੀ ਬੋਲ ਦਿੰਦੇ ਆ, ਜਿੱਦਾਂ ਕਿ ਕੱਲ੍ਹ ਦੀ ਵੀਡੀਓ 'ਚ ਆਪਾਂ ਦੱਸਿਆ ਸੀ। ਪਰ ਇਸ ਵੀਡੀਓ ਵਿੱਚ ਆਪਾਂ ਦੱਸਾਂਗੇ ਚਮਕੀਲੇ ਦੇ ਕਿੱਸੇ ਜਿਹੜੇ ਦਿਲਜੀਤ ਦੋਸਾਂਝ ਦੇ ਜ਼ਰੀਏ ਫਿਲਮਾਉਣੇ ਚਾਹੀਦੇ ਸੀ, ਉਹ ਨਹੀਂ ਫਿਲਮਾਏ ਗਏ, ਉਹ ਜ਼ਰੂਰੀ ਸੀ। ਪਰ ਜ਼ੋਰ ਕਿਸ ਚੀਜ਼ ਤੇ ਦਿੱਤਾ ਗਿਆ? ਤੇ ਇਹੀ ਦਿਖਾਉਣਾ ਵੀ ਇਹਨੂੰ ਮਾਰਿਆ ਕਿਹਨੇ, ਕਿੱਦਾਂ ਕਿੱਦਾਂ, ਕਿਸ ਚੀਜ਼ ਦਾ ਦਬਾਅ ਸੀ, ਕੀ ਕੁਝ ਚੱਲਦਾ ਸੀ ਸਟੇਟ ਦੇ ਵਿੱਚ, ਉਹ ਚੀਜ਼ਾਂ ਤੇ ਜ਼ਿਆਦਾ ਜ਼ੋਰ ਦਿੱਤਾ ਗਿਆ। ਉਹ ਮੈਂ ਤੁਹਾਨੂੰ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਵੀ ਇਹ ਪੰਜਾਬ ਲਈ ਨਹੀਂ ਬਣੀ ਹੋਈ, ਪੰਜਾਬ ਦੇ ਲੋਕਾਂ ਨੂੰ ਨਹੀਂ ਦਿਖਾਉਣੀ ਵੀ ਨਹੀਂ ਹੈਗੀ, ਤੇ ਉਹ ਕਿਸ ਲੈਵਲ ਦੀ ਬਣੀ। ਹੁਣ ਤਾਂ ਉਹ ਜਿਹੜੇ ਬੰਦੇ ਮੈਨੂੰ ਕਹਿੰਦੇ ਤੈਨੂੰ ਜ਼ਿਆਦਾ ਪਤਾ ਪੰਜਾਬ ਹੈ, ਅੱਜ ਉਹਨਾਂ ਨੂੰ ਅਕਲ ਆ ਗਈ ਹੋਣੀ ਆ, ਅੱਜ ਸਮਝ ਆ ਗਈ ਹੋਣੀ ਆ। ਜੇ ਹੱਲੇ ਵੀ ਨਹੀਂ ਸਮਝ ਆਈ ਤਾਂ ਕੰਧ ਦੇ ਆਲੇ ਦੁਆਲੇ ਦੇਖ ਕੇ ਉਹ 'ਚ ਮਾੜਾ ਮੋਟਾ ਸਿਰ ਸੁਰ ਮਾਰ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜੇ ਵੀ ਮੈਂ ਸਹੀ ਕਹਿ ਰਿਹਾ ਕਿ ਗਲਤ ਕਹਿ ਰਿਹਾ। ਇਹ ਮਸਲੇ ਸਾਰੇ ਇਦਾਂ ਹੀ ਆ, ਇਸ ਲਾਈਨ ਬਾਰੇ ਮੈਂ ਜਾਣਦਾ ਚੰਗੀ ਤਰ੍ਹਾਂ। ਜੋ ਕੁਛ ਉਹਦੇ ਬੇਟੇ ਬਾਰੇ ਕਿਹਾ ਉਹ ਸੱਚ ਹੋਇਆ, ਐਨੀਮਲ ਫਿਲਮ ਲਈ ਜੋ ਕਿਹਾ ਉਹ ਸੱਚ ਹੋਇਆ, ਜਿਹੜੀਆਂ ਜਿਹੜੀਆਂ ਗੱਲਾਂ ਕਹੀਆਂ ਉਹ ਸੱਚ ਹੋਈਆਂ। ਉਹ ਕਿਉਂ? ਕਿਉਂਕਿ ਤਜਰਬਾ ਆ ਭਾਈ, ਹੈ ਨਾ? ਇਹ ਗੱਲਾਂ ਨਹੀਂ ਹੈਗੀਆਂ, ਆਪਾਂ ਕਈ ਵਾਰ ਕਹਿੰਦੇ ਆ ਕਿ ਫਲਾਨਾ ਬੰਦਾ ਦਿਲ ਦੀਆਂ ਨਹੀਂ ਜਾਣਦਾ ਹੁੰਦਾ, ਉਹਦਾ ਤਜਰਬਾ ਵੱਧ ਗਿਆ ਹੁੰਦਾ ਤੇ ਉਹ ਦੇਖ ਲੈਂਦਾ। ਇਹਦੀ ਬਹੁਤ ਜ਼ਿਆਦਾ ਪ੍ਰਮੋਸ਼ਨ ਕੀਤੀ ਗਈ। ਜਿਹੜਾ ਚਮਕੀਲਾ ਸੀ ਉਹ ਬਹੁਤ ਡਾਊਨ ਟੂ ਅਰਥ ਸੀ, ਉਹਨੇ ਕਦੀ ਇਹਨਾਂ ਵਾਂਗੂ ਗੱਲਾਂ ਨਹੀਂ ਕੀਤੀਆਂ ਸੀ। ਨੰਬਰ 2 ਤੇ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਅੱਜ ਤੱਕ ਕਿਸੇ ਨੇ ਨਹੀਂ ਦੱਸੀ, ਉਹ ਮੈਂ ਤੁਹਾਨੂੰ ਦੱਸ ਰਿਹਾ। ਚਮਕੀਲੇ ਦੀ ਟੇਪ ਤਾਂ ਹੋਈ ਸੀ ਕਿਉਂਕਿ ਚਮਕੀਲੇ ਦੇ ਲਿਖੇ ਹੋਏ ਗਾਣੇ ਸੁਰਿੰਦਰ ਸ਼ਿੰਦਾ ਜੀ ਜਿਹੜੇ ਸੀ, ਉਹ ਕਿਤੇ ਗੱਲਬਾਤ ਕਰਕੇ ਚਲੇ ਗਏ ਸੀ ਤੇ ਵਿੱਚੇ ਹੀ ਵੀਜ਼ਾ ਲਵਾ ਕੇ ਬਾਹਰ ਚਲੇ ਗਏ। ਬਾਹਰੋਂ 2-2 ਮਹੀਨੇ ਲੋਕ ਮੁੜਦੇ ਨਹੀਂ ਸੀ। ਉਹਨਾਂ ਦਾ ਸਮਾਨ ਫੜਾਉਣ ਲਈ ਇਹ ਚਮਕੀਲਾ ਸਾਹਿਬ ਉੱਥੇ ਗਏ ਤੇ ਉਹਨੇ ਪੁੱਛਿਆ, "ਤੂੰ ਵੀ ਗਾ ਲੈਨਾ?" ਉਹਨਾਂ ਨੇ ਉਹ ਡੱਬ ਕਰਤੀ। ਜਦੋਂ ਸ਼ਿੰਦਾ ਉੱਥੋਂ ਬਾਹਰੋਂ ਮੁੜ ਕੇ ਆਇਆ, ਉਹਨੇ ਦਿੱਲੀ ਤੋਂ ਟੈਕਸੀ ਕੀਤੀ, ਉਹਦੇ ਵਿੱਚ ਬੈਠਾ ਤੇ ਉਹਨੂੰ ਪੁੱਛਿਆ ਵੀ ਬਾਈ ਕੋਈ ਨਵੀਂ ਟੇਪ ਅੱਜ ਕੱਲ੍ਹ ਚੱਲਦੀ ਹੋਵੇ ਪੰਜਾਬ 'ਚ, ਦੱਸੋ। ਉਦੋਂ ਕੋਈ ਟੇਪਾਂ ਏਦਾਂ ਜਾਂਦੀਆਂ ਨਹੀਂ ਹੁੰਦੀਆਂ ਸੀ ਬਾਹਰ, ਹੈ ਨਾ, ਬਹੁਤ ਟਾਈਮ ਬਾਅਦ ਜਾਂਦੀਆਂ ਸੀ। ਤੇ ਜਦੋਂ ਉਹਨਾਂ ਨੇ ਉਹਨੂੰ ਦੱਸਿਆ ਵੀ ਆਹ ਟੇਪ ਆਈ, ਉਹ ਸੁਣੀ ਤੇ ਉਹਨਾਂ ਨੂੰ ਬਹੁਤ ਦੁੱਖ ਹੋਇਆ ਉਹ ਗਾਣੇ, ਕਿਉਂਕਿ ਉਹਨਾਂ ਨੇ ਡੱਬ ਕਰਨੇ ਸੀ ਸ਼ਿੰਦਾ ਭਾਈ ਨੇ। ਜਦੋਂ ਸ਼ਿੰਦਾ ਸਾਹਿਬ ਲੁਧਿਆਣੇ ਪਹੁੰਚੇ, ਇਹਨਾਂ ਨੇ ਲੁਧਿਆਣੇ ਆ ਕੇ ਇੱਕ ਨਿਊਜ਼ ਪੇਪਰ ਨੂੰ ਕਿਹਾ ਸੀ ਕਿ ਚੇਲੇ ਪਾਲਣੇ ਸੱਪ ਪਾਲਣੇ ਹੁੰਦੇ ਆ। ਇਹ ਗੱਲ ਕਿਸੇ ਨੇ ਨਹੀਂ ਕਹੀ, ਹੈ ਨਾ? ਇਹ ਬਹੁਤ ਚੀਜ਼ਾਂ ਨੇ ਇਦਾਂ ਦੀਆਂ। ਉਸ ਤੋਂ ਬਾਅਦ ਉਹ ਇੱਕ ਵਾਰ ਪਾਣੀ ਭਰਨ ਲਈ ਕਿਤੇ ਇੱਕ ਜਗ੍ਹਾ ਤੇ ਰੁਕੇ ਤੇ ਪੀਰਾਂ ਦੀ ਜਗ੍ਹਾ ਦਾ ਕੰਮ ਰੁਕਿਆ ਹੋਇਆ ਸੀ। ਉਹਨੂੰ ਪੁੱਛਿਆ, "ਬਾਬਾ, ਕੰਮ ਕਿਉਂ ਰੁਕ ਗਿਆ?" ਚਮਕੀਲੇ ਨੇ ਪੁੱਛਿਆ ਤੇ ਚਮਕੀਲੇ ਨੂੰ ਬਾਬੇ ਨੇ ਕਿਹਾ ਬਈ ਪੈਸੇ ਮੁੱਕ ਗਏ ਤੇ ਕੰਮ ਰੁਕ ਗਿਆ। ਉਹ ਕਹਿੰਦਾ, "ਫਲਾਨੀ ਤਰੀਕ ਨੂੰ ਮੇਰਾ ਪ੍ਰੋਗਰਾਮ ਰੱਖ ਦੇ ਇੱਥੇ, ਹਰ ਮਹੀਨੇ ਮੈਂ ਆਇਆ ਕਰੂੰਗਾ, ਕਦੀ ਦਾਤਾ ਮਿਹਰ ਕਰੂਗਾ।" ਤੇ ਉਹ ਹਰ ਮਹੀਨੇ ਆਉਂਦਾ ਸੀ ਤੇ ਉੱਥੇ ਇੱਕ ਪ੍ਰੋਗਰਾਮ ਲਾਉਂਦਾ ਸੀ ਮਹੀਨੇ 'ਚ ਇੱਕ, ਤੇ ਉਹਦੀ ਬੱਲੇ ਬੱਲੇ ਹੋ ਗਈ ਉਹ ਜਗ੍ਹਾ ਤੇ। ਤੇ ਉਹ ਜਗ੍ਹਾ ਤੇ ਬਾਬੇ ਨੂੰ ਜਦੋਂ ਚਮਕੀਲੇ ਦੇ ਮਰਨ ਤੋਂ ਬਾਅਦ ਪੁੱਛਿਆ ਗਿਆ ਤੇ ਉਸ ਬਾਬੇ ਨੇ ਉਹਨੂੰ ਕਿਹਾ ਸੀ, "ਸਾਡੇ ਭਾਂ ਦਾ ਰੱਬ ਮਰ ਗਿਆ, ਸਾਡੇ ਭਾਂ ਦਾ ਚਮਕੀਲਾ ਨਹੀਂ ਮਰਿਆ।" ਇਹ ਬਹੁਤ ਵੱਡੀਆਂ ਗੱਲਾਂ ਨੇ। ਇਮਤਿਆਜ਼ ਅਲੀ ਸਾਹਿਬ ਦਾ ਫੋਕਸ ਇਹਨਾਂ ਚੀਜ਼ਾਂ ਤੇ ਘੱਟ ਸੀ ਤੇ ਇਸ ਚੀਜ਼ ਤੇ ਜ਼ਿਆਦਾ ਸੀ ਕਿ ਇਹਨਾਂ ਨੂੰ ਦਿਖਾਉਣਾ ਕਿੱਦਾਂ ਹੈ। ਔਰ ਸਾਡੀ ਕੌਮ ਤਾਂ ਤੁਸੀਂ ਦੇਖ ਹੀ ਰਹੇ ਹੋ, ਐਨੀਮਲ ਫਿਲਮ ਦੇ ਟਾਈਮ ਕਹਿੰਦੇ, "ਉਹ ਸਿੱਖਾਂ ਦਾ ਕਿਰਦਾਰ ਕੀ ਦਿਖਾ ਦਿੱਤਾ।" ਕੀ ਕਿਰਦਾਰ ਦਿਖਾਇਆ ਉਹਨੇ, ਹਨਾ? ਕਿਰਦਾਰ ਇਹ ਦਿਖਾਇਆ ਵੀ ਮਾਂ ਪਿਓ ਦੀ ਸ਼ਰਮ ਕੋਈ ਨਹੀਂ, ਉਹ ਕਿੱਦਾਂ ਕਿਹੜੀਆਂ ਗੱਲਾਂ ਕਰਦਾ, ਮਾਂ ਪਿਓ ਦੇ ਸਾਹਮਣੇ ਨੰਗਾ ਘੁੰਮਦਾ, ਇਹ ਕਿਰਦਾਰ ਦਿਖਾਇਆ। ਇਹ ਚੀਜ਼ ਤੇ ਸਭ ਤੋਂ ਪਹਿਲਾਂ ਮੈਂ ਬੋਲਿਆ ਸੀ, ਹਨਾ? ਮੈਂ ਮੈਂ ਨਹੀਂ ਕਰਦਾ ਹੈਗਾ, ਪਰ ਮੈਂ ਉਹ ਗੱਲ ਕਹਿਣਾ ਜਿਹੜੀ ਹੋਈ ਆ। ਇਹ ਚੀਜ਼ਾਂ ਸਮਝਿਆ ਕਰੋ, ਸਿਆਣੇ ਬਣਿਆ ਕਰੋ। ਇਸ ਫਿਲਮ 'ਚ ਵੀ ਇਦਾਂ ਹੀ ਹੋਇਆ। ਔਰ ਇਹ ਸਿਰਫ ਇੱਕ ਪਹਾੜੇ ਦਾ ਟੱਟੂ ਆ, ਇਹ ਪੈਸੇ ਲਈ ਕੁਝ ਵੀ ਕਰ ਸਕਦਾ, ਹਨਾ? ਪੈਸੇ ਕਰਕੇ ਇਹਨੇ ਇਹ ਚੀਜ਼ ਕੀਤੀ ਆ। ਕਹਿੰਦੇ ਆ ਬੱਬੂ ਮਾਨ ਨੇ ਵੀ ਕਿਹਾ ਵੀ ਇਹ ਫਿਲਮ ਮੈਂ ਛੱਡੀ ਸੀ, ਬੱਬੂ ਮਾਨ ਤੋਂ ਪਹਿਲਾਂ ਇੱਕ ਹੋਰ ਆਰਟਿਸਟ ਨੇ ਇਹ ਫਿਲਮ ਛੱਡੀ ਸੀ। ਉਹਨੇ ਕਿਉਂ ਛੱਡੀ? ਪੰਜਾਬ ਦੇ ਮਾਹੌਲ ਨੂੰ, ਹਾਲਾਤਾਂ ਨੂੰ ਦੇਖ ਕੇ। ਪਰ ਇਹਨੇ ਨਹੀਂ ਛੱਡੀ, ਹੈ ਨਾ? ਇਹ ਇੱਕ ਸ਼ੋਸ਼ਾ ਜਿਹਾ ਛੱਡ ਗਿਆ ਜਦੋਂ ਅੰਦੋਲਨ ਸੀ, ਉਹ ਅੰਦੋਲਨ ਬੜਾ ਸੀ, ਇਸ ਕਰਕੇ ਕਰ ਗਿਆ। ਆਹ ਅੰਦੋਲਨ 'ਚ ਕੋਈ ਕਿਉਂ ਨਹੀਂ ਗਿਆ? ਸੋਚਣ ਵਾਲੀਆਂ ਗੱਲਾਂ ਨਾ। ਇਹ ਨਹੀਂ ਜਾਣਗੇ, ਇਹਨਾਂ ਨੂੰ ਸਿਰਫ ਪੈਸੇ ਨਾਲ ਤੇ ਆਪਣੀਆਂ ਚੀਜ਼ਾਂ ਨਾਲ ਮਤਲਬ ਹੈ। ਹਰ ਗੱਲ 'ਚੋਂ ਤੁਹਾਤੋਂ ਝੂਠ ਬੋਲਦਾ ਰਿਹਾ, ਲੁਕਾਉਂਦਾ ਰਿਹਾ। ਵਿਆਹ ਉਹਦਾ ਕਦ ਦਾ ਹੋਇਆ, ਬੱਚਾ ਤਾਂ ਉਹਦਾ ਜਵਾਨ ਹੋ ਚੁੱਕਾ ਹੈ, ਹਨਾ? ਇਹਦੀਆਂ ਉਹ ਘਰ ਵਾਲੀ ਨਾਲ ਕੀ ਹਿਸਾਬ ਕਿਤਾਬ ਹੈ ਇਹਦਾ? ਭਾਵੇਂ ਹੁਣ ਉਹਦੀ ਗਿੱਚੀ ਫੜ ਕੇ ਉਹਨੂੰ ਲਿਆ ਕੇ ਐਂ ਕਹਿ ਦੇ, ਹਨਾ? ਉਹ ਚੀਜ਼ਾਂ ਇਹਨੂੰ ਪੁੱਛਣੀਆਂ ਚਾਹੀਦੀਆਂ। ਸਵਾਲ ਜਿਹੜੇ ਮੀਡੀਆ ਵਾਲੇ ਆ, ਉਦਾਂ ਦੇ ਇਹਨਾਂ ਨੂੰ ਕਰਿਆ ਕਰੋ। ਜਿਹੜੇ ਇਹਨਾਂ ਦੇ ਅਸੀਂ ਖਿਲਾਫ ਬੋਲਦੇ, ਉਹ ਚੀਜ਼ਾਂ ਇਹਨਾਂ ਨੂੰ ਪੁੱਛਿਆ ਕਰੋ। ਤੇ ਚਮਕੀਲੇ ਦੀ ਇੱਕ ਹੋਰ ਗੱਲ ਵੀ ਚਮਕੀਲਾ ਜਦੋਂ ਮਰਿਆ, ਉਹ ਮੈਂ ਕੱਲ੍ਹ ਦੀ ਵੀਡੀਓ 'ਚ ਵੀ ਦੱਸਿਆ ਸੀ ਵੀ ਉਹਨੂੰ ਪੈਸੇ ਨਹੀਂ ਮਿਲੇ ਸੀ ਉਹਦੇ ਟੱਬਰ ਨੂੰ, ਜਾਂ ਤਾਂ ਨੋਮਿਨੀ ਕੋਈ ਨਹੀਂ ਸੀ ਜਾਂ ਇਦਾਂ ਦੀਆਂ ਕੋਈ ਗੱਲਾਂ ਸੀਗੀਆਂ। ਤੇ ਬਾਕੀ ਦਲਜੀਤ ਦਾ ਜਿਹੜਾ ਬਈ ਕਹਿੰਦੇ ਆ ਬਈ ਜਿੱਥੇ ਜੱਟ ਖਾੜਕੂ ਖੜਾ, ਲੋਕ ਉਦੋਂ ਤੋਂ ਖਿਲਾਫ, ਖਾੜਕੂ ਵਾਲੇ ਗਾਣੇ ਤੋਂ ਖਿਲਾਫ ਨਹੀਂ ਹੈ। ਖਿਲਾਫ ਇਹਦੇ ਉਹ ਆ ਵੀ ਤੂੰ ਇਹ 15 ਸਾਲਾਂ ਤੋਂ ਘੱਟ ਕੁੜੀਏ, ਕਿੱਦਾਂ ਸਹਿ ਲੇਂਗੀ ਸੀਨੇ ਉੱਤੇ ਸੱਟ ਕੁੜੀਏ। ਇਹ ਸੀਨੇ ਉੱਤੇ ਸੱਟ ਵਾਲਾ ਗਾਣਾ ਕਿੱਦਾਂ ਬਣਿਆ ਸੀ, ਪਤਾ ਮੈਨੂੰ ਇਹ ਵੀ ਹੈ, ਪਰ ਮੈਂ ਗੱਲਾਂ ਕੋਈ ਨਹੀਂ ਕਰਦਾ। ਨਾਂ ਕਿਹਦਾ ਇਹ ਚ ਪਾਇਆ ਤੇ ਲਿਖਿਆ ਕਿਹਨੇ ਹੈ, ਸਾਰਾ ਕੁਝ, ਸਾਰੇ ਭੇਤ ਇਹਨਾਂ ਦੇ ਪਤਾ ਹੈ। ਮੈਨੂੰ ਇਹਨਾਂ ਤੋਂ ਦਿੱਕਤਾਂ ਆਉਂਦੀਆਂ ਔਰ ਮੈਂ ਨਾਂ ਇਹਨਾਂ ਦੇ ਦੱਸੇ ਹੋਏ ਨੇ ਤੇ ਮੈਂ ਕਿਹਨਾਂ ਕਿਹਨਾਂ ਤੋਂ ਮੈਨੂੰ ਖਤਰਾ ਹੈ। ਤੇ ਡਰ ਮਿੱਤਰਾ ਤੁਹਾਡਾ ਕੋਈ ਨਹੀਂ। ਜੇ ਮੇਰੇ ਲਾਗੇ ਤੁਸੀਂ ਅੱਜ ਵੀ ਕਦੀ ਆਓ ਤਾਂ ਤੁਹਾਡਾ ਮੈਂ ਹਾਲ ਕੀ ਕਰੂੰ, ਤੁਹਾਨੂੰ ਪਤਾ ਹੀ ਆ। ਜੇ ਮੈਂ ਕੰਮ ਵੀ ਇਹ ਦਲਜੀਤ ਨਾਲ ਕੀਤਾ, ਪਰ ਮੇਰੀ ਫੋਟੋ ਇਹਨਾਂ ਕਿਉਂ ਨਹੀਂ? ਕਿਉਂਕਿ ਇਹਦੇ ਕਿਰਦਾਰ ਨਾਲ ਪਹਿਲਾਂ ਤੋਂ ਮੈਨੂੰ ਨਫ਼ਰਤ ਹੈ। ਇਹ ਬਜ਼ੁਰਗ ਵਰਕਰਾਂ ਨੂੰ ਗਾਲਾਂ ਕੱਢ ਦਿੰਦਾ, ਜਿਹੜੇ ਇਹਨੂੰ ਚੰਗਾ ਚੰਗਾ ਕਹਿੰਦੇ, ਉਹ ਸਿਰਫ ਉਹਨਾਂ ਨੂੰ ਬੋਟੀ ਪਾਉਂਦਾ ਤੇ ਤਾਂ ਚੰਗਾ ਕਹਿੰਦੇ ਆ, ਹੋਰ ਗੱਲ ਕੁਛ ਨਹੀਂ ਹੈ। ਤੇ ਜਿੱਦਾਂ ਇਹਦਾ ਪ੍ਰੀਮੀਅਰ ਵੀ ਹੋਇਆ, ਪ੍ਰੀਮੀਅਰ ਤੇ ਬੜੇ ਬੜੇ ਸਟਾਰ ਆਏ ਆ ਬੰਬੇ ਦੇ, ਬਹੁਤ ਬਹੁਤ ਮੁੰਬਈ ਦੇ ਬਹੁਤ ਲੋਕ ਆਏ ਆ। ਤੇ ਉਹ ਕਿਉਂ ਲਿਆਂਦੇ ਗਏ, ਕਿਉਂ ਇਹ ਚੀਜ਼ਾਂ ਕੀਤੀਆਂ? ਭਾਈ ਸਾਹਿਬ, ਨੈਟਫਲਿਕਸ ਤੇ ਦਿਖਾਉਣਾ, ਦੇਖਣਾ ਤਾਂ ਉਹਨਾਂ ਨੇ ਹੈ ਨਹੀਂ ਨਾ, ਘਰੇ ਵੀ ਦੇਖ ਸਕਦੇ ਸੀ, ਪਰ ਨਹੀਂ, ਕਿਉਂਕਿ ਉਹ ਪ੍ਰਚਾਰ ਕਰਨ ਉਦਾਂ ਦਾ। ਕਿਉਂਕਿ ਸਿੱਧੂ ਮੂਸੇਵਾਲੇ ਦਾ ਵੀ ਪ੍ਰਚਾਰ ਕੀ ਕੀਤਾ ਜਾਂਦਾ ਹੈ ਕਿ ਗੈਂਗਸਟਰ ਸੀ, ਫਲਾਨਾ ਸੀ, ਉਹਦੇ ਬਾਰੇ ਕੋਈ ਸਹੀ ਗੱਲ ਕੋਈ ਨਹੀਂ ਕਰਦਾ। ਤੇ ਅੱਜ ਬੀਚ ਤੇ ਇੱਕ ਬੰਦਾ ਟੱਕਰਿਆ ਸੀ, ਉਹਦੇ ਬਾਰੇ ਗੱਲ ਕਰਦਾ, ਕਹਿੰਦਾ, "ਨਹੀਂ, ਉਹ ਤਾਂ ਗੈਂਗਸਟਰ ਸੀ।" ਮੈਂ ਉਹਨਾਂ ਨਾਲ ਗੱਲਾਂ ਕਰਦੇ ਕਰਦੇ ਆ, ਉਹ ਕਹਿੰਦਾ, "हाँ, सिखों को तो सब ऐसे ही बोलते हैं।"
ਉਹ ਚੀਜ਼ ਮੈਨੂੰ ਕਿੰਨੀ ਬੁਰੀ ਲੱਗੀ ਹੋਊਗੀ, ਤੁਸੀਂ ਸੋਚੋ। ਭਾਵੇਂ ਮੈਂ ਪੱਗ ਨਹੀਂ ਬੰਨ੍ਹਦਾ, ਪਰ ਫਿਰ ਵੀ ਆਪਣੇ ਤਾਂ ਆਪਣੇ ਹੁੰਦੇ ਆ, ਕਿਉਂਕਿ ਅਸੀਂ ਆਪਣੇ ਆਪ ਨੂੰ ਇਦਾਂ ਦਾ ਪਾਤਰ ਬਣਾ ਲਿਆ। ਦਲਜੀਤ ਜਦੋਂ ਚਮਕੀਲੇ ਦੀ ਪ੍ਰਮੋਸ਼ਨ ਕਰਨ ਉਹਦੇ ਪ੍ਰੋਗਰਾਮ 'ਚ ਗਿਆ, ਉਹਦੇ ਆਪਣੇ ਕਪਿਲ ਦੇ, ਤੇ ਉੱਥੇ ਕੀ ਕਰਦੇ? ਭੰਗੜਾ डाल डाल के इन पंजाबियों ने लोगों की आंखें निकाल दी, अंधे कर दिए। ਉਹ ਪੰਜਾਬੀ ਪਾਤਰਾਂ ਨੂੰ ਖਰਾਬ ਨਾ ਕੌਣ ਕਰਦਾ? ਦਲਜੀਤ ਦੇ ਸਾਹਮਣੇ ਕਰਦਾ। ਦਲਜੀਤ ਉੱਥੇ ਕਿਉਂ ਨਹੀਂ ਰੋਕ ਸਕਦਾ? ਰੋਕ ਸਕਦਾ ਹੈ। ਜਿਹੜਾ ਬੰਦਾ ਜਦੋਂ ਇਦਾਂ ਦਾ ਪ੍ਰੋਜੈਕਟ ਕਰਨ ਜਾਂਦਾ ਜਾਂ ਕੰਮ ਕਰਨ ਜਾਂਦਾ, ਉਹ ਕਹਿ ਦਿੰਦਾ ਕਿ ਨਹੀਂ, ਆਹ ਨਾ ਕਰੋ। ਉਹ ਕਰ ਸਕਦਾ ਸੀ, ਪਰ ਨਹੀਂ, ਉਹ ਜਾਣ ਕੇ ਉਹ ਇੱਕ ਮੋਹਰਾ ਬਣਾਇਆ ਹੋਇਆ। ਇਹ ਗੱਲਾਂ ਸਮਝਣ ਵਾਲੀਆਂ। ਸਾਨੂੰ ਕੋਈ ਕਹਿ ਦੇਵੇ ਸਿੱਖੀ ਦਾ ਐਂ ਕਰਨਾ, ਅਸੀਂ ਨਹੀਂ ਕਰਨ ਦਿੰਦੇ, ਅਸੀਂ ਰੋਕਦੇ ਹਾਂ। ਤੁਹਾਨੂੰ ਦੱਸਿਆ ਮੈਂ ਕੱਲ੍ਹ ਦੀ ਵੀਡੀਓ, ਸਾਨੂੰ ਵੀ ਆਫਰ ਹੋਈ ਸੀ ਫਿਲਮ ਬਣਾਉਣ ਲਈ। ਇਹ ਚੀਜ਼ਾਂ ਸਮਝੋ ਬ੍ਰਦਰ, ਮੈਂ ਕੋਈ ਹਵਾ 'ਚ ਤੀਰ ਨਹੀਂ ਮਾਰਦਾ, ਨਾ ਮੈਨੂੰ ਕੋਈ ਕਮਾਈ ਹੈ, ਪਰ ਜਿਹੜੀ ਗੱਲ ਸੱਚ ਹੈ, ਇੰਡਸਟਰੀ ਦੇ ਖਿਲਾਫ ਐਂਡ ਤੱਕ ਬੋਲਦਾ ਰਹੂੰਗਾ। ਕੋਈ ਡਰ ਨਹੀਂ ਬਣਦਾ ਮੈਨੂੰ ਇਹਨਾਂ ਤੋਂ।